KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਖ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼, ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਕ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਕ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਕ ਕਰਦੇ ਹਾਂ ਵੀਡੀਓ ਤੇ। KAPURTHALA ਦੇ ਰੈਸਟੋਰੈਂਟ ਦੇ ਸਾਹਮਣੇ ਦੋ ਧਿਰਾਂ 'ਚ ਹੋਈ ਖੂਨੀ ਝੜਪ, ਨੌਜਵਾਨਾਂ ਨੇ ਇੱਕ ਦੂਜੇ ਤੇ ਕੀਤਾ ਹਮਲਾ, ਇੱਕ ਦੂਜੇ ਦੀ ਜਾਨ ਦੇ ਬਣੇ ਵੈਰੀ। ਦੇਖੋ ਸੀਸੀਟੀਵੀ ਵੀਡੀਓ ਤੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੇਖਣ ਨੂੰ ਮਿਲੀ ਸ਼ਰੇਆਮ ਗੁੰਡਾਗਰਦੀ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਆਓ ਇੱਕ ਵਾਰ ਰੁਕ ਕਰਦੇ ਹਾਂ ਵੀਡੀਓ ਤੇ।